ਕਿਉਂਕਿ ਜਦੋਂ ਸੰਸਾਰੀ ਤੌਰ ਤੇ ਕੋਈ ਗੱਲ ਕਰੋਗੇ ਤਾਂ ਸਿਮਰਨ ਵਿਸਰਦਾ। ਉਹਦੇ ਬਾਰੇ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਕਿ ਇਹ ਕੰਮ ਮੈਂ ਹੁਣ ਛੱਡ ਦਿੱਤਾ ਹੈ, ਜਿਸ ਦੇ ਕੰਮ ਕੀਤਿਆਂ ਨਲਪੀ ਵਿੱਚ ਧਾਗਾ ਪਾਉਣ ਲੱਗਿਆਂ ਜਦੋਂ ਮੂੰਹ ਵਿੱਚੋਂ ਧਾਗਾ ਬਰੀਕ ਕਰੀਦਾ, ਕਹਿੰਦੇ ਇੱਕ ਸਵਾਸ ਮੈਨੂੰ waheguru ਵਿਸਰ ਜਾਂਦਾ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਸ ਗਰਾਸ ਅੱਠੇ ਪਹਿਰ ਚੌਵੀ ਘੰਟੇ ਚੌਵੀ ਆਵਰ ਉਹਦੀ ਵਿਆਖਿਆ ਕੀਤੀ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਾਸ ਗਰਾਸ ਹਰ ਪਲ, ਹਰ ਸਮੇਂ, ਕਿਸੇ ਵੀ ਸਮੇਂ, ਐਵਰੀ ਟਾਈਮ ਉਹ ਵਿਸਰਦਾ ਨਹੀਂ ਹੈ। ਕਿਵੇਂ? ਇਹਦਾ ਭਾਵ ਅਰਥ ਹੈ ਵੀ ਚੌਵੀ ਘੰਟੇ ਅੱਠੇ ਪਹਿਰ ਚੌਵੀ ਆਵਰ ਐਵਰੀ ਟਾਈਮ ਕੀ ਹੈ ਕਿ ਰੱਬ ਦਾ ਭੈ ਚਿੱਤ ਵਿੱਚ ਯਾਦ ਰਹਿੰਦਾ ਹੈ। ਰੱਬ ਮੈਨੂੰ ਵੇਖ ਰਿਹਾ ਹੈ, ਰੱਬ ਮੈਨੂੰ ਵੇਖ ਰਿਹਾ ਹੈ। ਚੌਵੀ ਘੰਟੇ ਜਿਹਨੂੰ ਰੱਬ ਅੱਠੇ ਪਹਿਰ ਚਿੱਤ ਵਿੱਚ ਯਾਦ ਰਹਿਣ ਲੱਗ ਜਾਏ ਕਿ ਮੈਨੂੰ ਰੱਬ ਵੇਖਦਾ, ਮੈਨੂੰ ਰੱਬ ਵੇਖ ਰਿਹਾ, ਉਹ ਸੰਤ ਬਣਨਾ ਸ਼ੁਰੂ ਹੋ ਜਾਂਦਾ ਹੈ। ਭਾਵ ਉਹਦਾ ਸੰਸਾਰ ਵੱਲੋਂ ਅੰਤ ਹੋਣਾ ਸ਼ੁਰੂ ਹੋ ਜਾਂਦਾ। ਉਹਦੇ ਅੰਦਰ ਸੰਸਾਰ ਦੀਆਂ ਕਾਮਨਾਵਾਂ, ਵਾਸ਼ਨਾਵਾਂ, ਸੰਸਾਰੀ ਫੁਰਨੇ, ਉਹਨਾਂ ਦਾ ਅੰਤ ਹੋ ਜਾਂਦਾ ਹੈ। ਕੋਈ ਵੀ ਉਹਦੇ ਅੰਦਰ ਕਾਮਨਾ ਨਹੀਂ ਰਹਿੰਦੀ, ਮੁੱਕ ਜਾਂਦੀ ਹੈ। ਕਿਉਂ? ਚੌਵੀ ਘੰਟੇ ਚੌਵੀ ਆਵਰ ਉਹਦੀ ਸੁਰਤੀ ਵਿੱਚ ਇਹ ਯਾਦ ਰਹਿੰਦਾ ਕਿ ਮੈਨੂੰ ਰੱਬ ਵੇਖ ਰਿਹਾ ਹੈ, ਰੱਬ ਮੇਰੇ ਨਾਲ ਹੈ। ਉਹ ਮਹਿਸੂਸ ਕਰਨ ਲੱਗ ਪੈਂਦਾ ਕਿ ਜ਼ਾਹਿਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਉਹ ਚੌਵੀ ਘੰਟੇ ਉਹਨੂੰ ਹਾਜ਼ਰ ਨਾਜ਼ਰ ਕੋਲ ਸਮਝਦਾ। ਤੇ ਮਾਫ ਕਰਿਓ, ਆਪਣੇ ਮਨਾਂ 'ਚ ਝਾਤ ਮਾਰਿਓ, ਆਪਾਂ ਤਾਂ ਜੇ ਸਿੱਖੀ ਦੇ ਪੜਾਅ ਵਿੱਚ ਵੀ ਪ੍ਰਾਇਮਰੀ ਪਹਿਲੀ ਕਲਾਸ ਨਹੀਂ ਕੀਤੀ। ਕਿਉਂ? ਸਾਨੂੰ ਤਾਂ ਗੁਰਦੁਆਰੇ ਵਿੱਚ ਵੀ ਨਹੀਂ ਯਾਦ ਰਹਿੰਦਾ ਵੀ ਗੁਰੂ ਵੇਖ ਰਿਹਾ। ਗੁਰਦੁਆਰੇ ਦੇ ਅੰਦਰ ਵੀ ਭੁੱਲ ਜਾਂਦਾ। ਗੁਰਦੁਆਰੇ ਦੀ ਹਜ਼ੂਰੀ ਵਿੱਚ, ਗੁਰੂ ਦੀ ਹਾਜ਼ਰੀ ਵਿੱਚ ਵੀ ਆਪਾਂ ਨੂੰ ਵਿਸਰ ਜਾਂਦਾ ਕਿ ਗੁਰੂ ਸਾਨੂੰ ਵੇਖ ਰਿਹਾ। ਉਹ ਸੰਤ ਕੈਸੇ ਹੋਣਗੇ ਜਿਨ੍ਹਾਂ ਨੂੰ ਚੌਵੀ ਘੰਟੇ ਚੌਵੀ ਆਵਰ ਯਾਦ ਰਹਿੰਦਾ ਹੈ? ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਉਹਦੀ ਵਿਆਖਿਆ ਬੜੀ ਸੌਖੀ ਹੈ। ਸ਼ਬਦ ਇੱਥੋਂ ਸ਼ੁਰੂ ਹੋਣਾ ਹੈ। ਆਸਾ ਮਹੱਲਾ ਪੰਜਵਾਂ, ਆਠ ਪਹਿਰ ਨਿਕਟ ਕਰ ਜਾਣੈ। ਅੱਠ ਪਹਿਰ ਚੌਵੀ ਘੰਟੇ, ਚੌਵੀ ਆਵਰ, ਚਾਰ ਪਹਿਰ ਦਿਨ ਦੇ, ਚਾਰ ਰਾਤ ਦੇ, ਤਿੰਨ ਘੰਟੇ ਦਾ ਇੱਕ ਪਹਿਰ ਹੈ। ਅੱਠ ਤੇ ਚੌਵੀ, ਚੌਵੀ ਘੰਟੇ ਹੋ ਗਏ। ਪੜੋ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਇਹ ਸੰਤ ਦੀ ਡੈਫੀਨੇਸ਼ਨ ਦੱਸਣ ਲੱਗੇ ਮਹਾਰਾਜ, ਪਰਿਭਾਸ਼ਾ। ਸੰਤ ਕੌਣ ਹੈ? ਅੱਠੇ ਪਹਿਰ ਚੌਵੀ ਘੰਟੇ ਰੱਬ ਨੂੰ ਨੇੜੇ ਜਾਣਦਾ ਔਰ ਰੱਬ ਦਾ ਕੀਤਾ ਹੋਇਆ ਉਹਨੂੰ ਮਿੱਠਾ ਲੱਗਣ ਲੱਗ ਪੈਂਦਾ। ਕੋਈ ਵੀ ਰੋਸ ਨਹੀਂ ਚਿੱਤ ਵਿੱਚ ਆਉਂਦਾ, ਇਹ ਕਿਉਂ ਹੋਇਆ, ਰੱਬ ਨੇ ਆਹ ਕਿਉਂ ਕਰ ਦਿੱਤਾ। ਉਹਦੇ ਅੰਦਰ ਰੋਸ ਨਹੀਂ ਕੋਈ ਪੈਦਾ ਹੁੰਦਾ। ਉਹਨੂੰ ਹਰ ਕੀਤਾ ਹੋਇਆ ਰੱਬ ਦਾ ਕਰਮ ਮਿੱਠਾ ਲੱਗਣ ਲੱਗ ਪੈਂਦਾ। ਜੋ ਵੀ ਹੋ ਰਿਹਾ ਉਹਨੂੰ ਮਿੱਠਾ ਲੱਗਦਾ। ਰੱਬ ਦਾ ਭਾਣਾ ਉਹਨੂੰ ਚੰਗਾ ਲੱਗਣ ਲੱਗ ਪੈਂਦਾ। ਉਹ ਕਦੇ ਰੱਬ ਨਾਲ ਰੋਸ ਨਹੀਂ ਕਰਦਾ। ਲੋਕੀ ਰੋਸ ਕਰਦੇ ਨੇ, ਆਹ ਰੱਬ ਨੇ ਮਾੜਾ ਕੀਤਾ, ਐਦਾਂ ਨਹੀਂ ਸੀ ਰੱਬ ਨੂੰ ਕਰਨਾ ਚਾਹੀਦਾ। ਸੰਤ ਨਹੀਂ ਕਦੇ ਰੋਸ ਕਰਦਾ। ਕਿੰਨੀ ਵੀ ਵੱਡੀ ਘਟਨਾ ਘਟ ਜਾਏ, ਸੰਤ ਕਦੇ ਰੱਬ ਨਾਲ ਰੋਸ ਨਹੀਂ ਕਰੇਗਾ ਕਿ ਮਾੜਾ ਕੀਤਾ। ਔਰ ਇਹ ਵੀ ਕਮਾਲ ਦੀ ਗੱਲ ਹੈ, ਅੱਠੇ ਪਹਿਰ ਨੇੜੇ ਜਾਣਨ ਕਰਕੇ ਉਹਦੀ ਸੁਰਤੀ ਇੰਨੀ ਉੱਚੀ ਹੋ ਜਾਂਦੀ ਹੈ, ਸੰਤ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕੀ ਹੋਣਾ, ਤਾਂ ਵੀ ਉਹ ਰੱਬ ਦੇ ਹੁਕਮ ਵਿੱਚ ਦਖਲ ਨਹੀਂ ਦਿੰਦਾ। ਉਹਨੂੰ ਪਹਿਲਾਂ ਪਤਾ ਲੱਗ ਜਾਂਦਾ, ਮਹਿਸੂਸ ਹੁੰਦਾ ਕਿ ਆਹ ਚੀਜ਼ ਹੋਣ ਵਾਲੀ ਹੈ, ਪਰ ਉਹ ਦਖਲ ਨਹੀਂ ਦੇਗਾ। ਉਹਨੂੰ ਰੱਬ ਦਾ ਭਾਣਾ ਮਿੱਠਾ ਲੱਗਣ ਲੱਗ ਪੈਂਦਾ, ਕਦੇ ਰੱਬ ਦੇ ਕੀਤੇ ਵਿੱਚ ਦਖਲ ਨਹੀਂ ਦੇਗਾ। ਰੱਬ ਦੇ ਕੀਤੇ ਵਿੱਚ ਦਖਲ ਦੇਣ ਵਾਲਾ ਰੱਬ ਦਾ ਸ਼ਰੀਕ ਬਣਨ ਲੱਗ ਪੈਂਦਾ, ਉਹ ਰੱਬ ਨੂੰ ਨਹੀਂ ਮਿਲ ਸਕਦਾ। ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਸਿੱਖ ਆਉਂਦਾ ਸੀ, ਰੋਜ਼ ਮਹਾਰਾਜ ਵਾਸਤੇ ਦਹੀਂ ਲਿਆਉਣਾ ਤਾਜ਼ਾ ਤਿਆਰ ਕਰਕੇ, ਔਰ ਹਜ਼ੂਰ ਨੇ ਉਹਦੇ ਲਿਆਂਦੇ ਦਹੀਂ ਨਾਲ ਹੀ ਪ੍ਰਸ਼ਾਦਾ ਛਕਣਾ ਗੁਰੂ ਅੰਗਦ ਸਾਹਿਬ ਜੀ ਨੇ। ਇੱਕ ਦਿਨ ਉਹ ਦੇਰੀ ਨਾਲ ਆਇਆ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਉਡੀਕ ਕਰਦੇ ਰਹੇ, ਪਰ ਜਦੋਂ ਉਹ ਦਹੀਂ ਲੈ ਕੇ ਪਹੁੰਚਿਆ ਉਦੋਂ ਪਾਤਸ਼ਾਹ ਨੇ ਜਵਾਬ ਦੇ ਦਿੱਤਾ, ਕਹਿੰਦੇ ਛਕਣਾ ਨਹੀਂ ਹੈ। ਉਹ ਕਹਿੰਦਾ ਜੀ ਅੱਜ ਤਾਂ ਮੈਂ ਬਹੁਤ ਔਖਾ ਹੋ ਕੇ ਆਇਆ, ਅੱਜ ਕਿਉਂ ਨਹੀਂ ਛਕਣਾ? ਮਹਾਰਾਜ ਅੱਜ ਤਾਂ ਇੰਨਾ ਮੀਂਹ ਹਨੇਰੀ ਝੱਖੜ ਸੀ ਕਿ ਮੈਂ ਬਹੁਤ ਔਖਾ ਹੋ ਕੇ ਤੁਹਾਡੇ ਤੱਕ ਪਹੁੰਚਿਆ, ਅੱਜ ਕਿਉਂ ਨਹੀਂ ਛਕਣਾ? ਪਾਤਸ਼ਾਹ ਕਹਿੰਦੇ ਭਾਈ ਅੱਜ ਤੂੰ ਰੱਬ ਦੇ ਭਾਣੇ ਵਿੱਚ ਦਖਲ ਦਿੱਤਾ ਹੈ। ਵਗਦੀ ਹੋਈ ਹਨੇਰੀ ਮੀਂਹ ਹਨੇਰੀ ਝੱਖੜ ਚੱਲ ਰਿਹਾ ਸੀ, ਤੂੰ ਵਗਦੀ ਹਨੇਰੀ ਵਿੱਚ ਦਖਲ ਦੇ ਕੇ ਰੱਬ ਨੂੰ ਕਿਹਾ ਵੀ ਥੋੜ੍ਹੀ ਦੇਰ ਲਈ ਹਵਾ ਹੀ ਰੋਕ ਦੇ, ਮੈਂ ਪਹੁੰਚ ਜਾਂ ਦਹੀਂ ਲੈ ਕੇ। ਕਹਿੰਦੇ ਤੇਰੀ ਸੇਵਾ ਦੀ ਖਾਤਰ ਤੂੰ ਰੱਬ ਦੇ ਭਾਣੇ ਵਿੱਚ ਦਖਲ ਦਿੱਤਾ ਵੀ ਰੋਕ ਦੇ, ਰੱਬ ਦੇ ਹੁਕਮ ਵਿੱਚ ਦਖਲ ਦਿੱਤਾ। ਤੈਨੂੰ ਪਤਾ ਹੈ ਵਗਦੀ ਹੋਈ ਹਵਾ ਨਾਲ ਕਈ ਜੰਤੂਆਂ ਤੱਕ ਉਹਨਾਂ ਦੀ ਖੁਰਾਕ ਪਹੁੰਚ ਰਹੀ ਸੀ। ਕਹਿੰਦੇ ਤੂੰ ਰੱਬ ਦੇ ਭਾਣੇ ਵਿੱਚ ਦਖਲ ਦਿੱਤਾ, ਇਸ ਲਈ ਅੱਜ ਤੇਰੀ ਸੇਵਾ ਪ੍ਰਵਾਨ ਨਹੀਂ ਹੈ। ਸਾਧ ਸੰਗਤ ਇੰਨੀ ਬਰੀਕ ਹੈ ਸਿੱਖੀ, ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ, ਰੱਬ ਦੇ ਕੀਤੇ ਵਿੱਚ ਦਖਲ ਨਹੀਂ ਦੇਣਾ। ਪੜੋ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਨ। ਫਿਰ ਪੜੋ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਨ। ਅਗਲੀ ਗੱਲ, ਏਕ ਨਾਮ ਸੰਤਨ ਆਧਾਰ। ਸੰਤ ਨੂੰ ਆਸਰਾ ਸਿਰਫ ਇੱਕ ਨਾਮ ਦਾ ਹੁੰਦਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ। ਆਪਾਂ ਸੰਸਾਰੀ ਲੋਕ, ਆਪਾਂ ਨੂੰ ਕਿੰਨੇ ਆਸਰੇ ਨੇ, ਪਰਿਵਾਰ ਦੇ, ਪੁੱਤਰ ਧੀਆਂ ਦੇ, ਮਾਇਆ ਦੇ, ਕੰਮ ਕਾਜ ਦੇ, ਵਿਆਹ ਚੀਜ਼ ਨਾ ਹੋ ਜਾਏ, ਉਹ ਨਾ ਹੋ ਜਾਏ, ਕੰਮ ਨਾ ਛੁੱਟ ਜਾਏ, ਘਾਟਾ ਨਾ ਪੈ ਜਾਏ, ਕਿੰਨੀਆਂ ਚੀਜ਼ਾਂ ਦਾ ਆਸਰਾ ਲੈ ਕੇ ਚੱਲਦੇ। ਸਾਧੂ ਇੱਕੋ ਚੀਜ਼ ਦਾ ਆਸਰਾ ਰੱਖਦਾ, waheguru ਦੇ ਨਾਮ ਦਾ। ਔਰ ਸਾਧ ਸੰਗਤ ਉਹਨੂੰ ਕਦੇ ਕਿਸੇ ਚੀਜ਼ ਦਾ ਘਾਟਾ ਨਹੀਂ ਪੈਂਦਾ। ਰੱਬ ਦੇ ਨਾਮ ਨੂੰ ਆਧਾਰ ਬਣਾ ਕੇ ਚੱਲਦਾ ਹੈ। ਜ਼ਮੀਨ ਜਾਇਦਾਦ ਨੂੰ ਆਧਾਰ ਨਹੀਂ ਬਣਾਉਂਦਾ ਕਿ ਕਿੰਨੀ ਜਾਇਦਾਦ ਹੈ, ਕਿੰਨਾ ਪੈਸਾ ਹੈ, ਇਹ ਚੀਜ਼ਾਂ ਦਾ ਉਹਦਾ ਆਧਾਰ ਨਹੀਂ ਹੈ। ਉਹਦਾ ਆਸਰਾ, ਉਹਦਾ ਆਧਾਰ ਇੱਕੋ ਚੀਜ਼ ਹੈ, waheguru ਦਾ ਨਾਮ। ਉਹ ਜੰਗਲ ਵਿੱਚ ਵੀ ਰਵੇ ਤਾਂ ਰਾਜਿਆਂ ਦੀ ਤਰ੍ਹਾਂ ਰਹਿੰਦਾ ਹੈ। ਔਰ ਮਹਿਲਾਂ ਵਿੱਚ ਰਹਿਣ ਵਾਲੇ ਲੋਕ ਵੀ ਕੰਗਾਲ ਹੋ ਜਾਂਦੇ ਨੇ, ਪਰ ਜੰਗਲ ਵਿੱਚ ਰਹਿਣ ਵਾਲਾ ਸਾਧੂ ਵੀ ਰਾਜਿਆਂ ਦੀ ਤਰ੍ਹਾਂ ਰਹਿੰਦਾ ਹੈ। ਕਿਉਂ ਭਾਈ? ਉਹਦੇ ਕੋਲ ਇੱਕੋ ਹੀ ਆਸਰਾ, waheguru ਦੇ ਨਾਮ ਦਾ। ਇਹਨੂੰ ਮਹਾਰਾਜ ਬਾਣੀ ਅੰਦਰ ਇੱਕ ਬਚਨ ਕਹਿੰਦੇ, ਵਸਤਾ ਟੁੱਟੀ ਝੁੰਪੜੀ, ਜੰਗਲ ਵਿੱਚ ਰਹਿਣ ਵਾਲਾ, ਛੰਨ ਟੁੱਟੀ ਹੋਵੇ ਪਰ ਨਾਮ ਜਪਣ ਵਾਲਾ ਹੋਵੇ ਸਾਧੂ। ਵਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਕੱਪੜੇ ਵੀ ਫਟੇ ਪੁਰਾਣੇ ਹੋਣ। ਵਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਧਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪ ਹੀਣ। ਬਾਹਲਾ ਉਹਦਾ ਰੂਪ ਵੀ ਕੋਈ ਸੋਹਣਾ ਨਾ ਹੋਵੇ, ਬੰਦਗੀ ਵਾਲਾ ਹੋਵੇ ਤਾਂ ਦੁਨੀਆ ਉਹਦੇ ਦਰਸ਼ਨਾਂ ਨੂੰ ਤਰਸਦੀ ਹੈ। ਮਿੱਤਰ ਨਾ ਇਠ ਧਨ ਰੂਪ ਹੀਣ, ਕਿਛ ਸਾਕ ਨਾ ਸਿੰਨਾ। ਤੁਹਾਡੇ ਚੋਂ ਕਈਆਂ ਨੇ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਦਰਸ਼ਨ ਕੀਤੇ ਹੋਣਗੇ। ਜੇ ਦਰਸ਼ਨ ਨਹੀਂ ਕੀਤੇ, ਫੋਟੋਆਂ ਵੇਖੀਆਂ ਹੋਣਗੀਆਂ। ਸਾਧ ਸੰਗਤ ਉਹਨਾਂ ਦੇ ਪੂਰੇ ਚਿਹਰੇ ਉੱਤੇ, ਫੇਸ ਉੱਤੇ ਨਾ ਬਹੁਤ ਵੱਡੇ ਵੱਡੇ ਪਿੰਪਲ ਨਿਕਲੇ ਹੋਏ ਸੀ, ਵੱਡੇ ਵੱਡੇ ਮੋਹਕੇ ਜਿਹਨੂੰ ਕਹਿੰਦੇ, ਉਹ ਮੋਹਕੇ ਚਿਹਰੇ ਤੇ ਲਮਕਦੇ ਸੀ। ਵੇਖਣ ਨੂੰ ਚਿਹਰਾ ਨਹੀਂ ਸੀ ਇੰਨਾ ਸੋਹਣਾ, ਪਰ ਸੱਜਣੋ ਬੰਦਗੀ ਇੰਨੀ ਸੀ ਕਿ ਲੋਕੀ ਦਰਸ਼ਨ ਕਰਨ ਨੂੰ ਤਰਸਦੇ ਸੀ। ਚਾਰ ਚਾਰ ਘੰਟੇ ਚੀਫ ਮਿਨਿਸਟਰ ਦਰਵਾਜ਼ੇ ਦੇ ਬਾਹਰ ਬਹਿ ਕੇ ਚਲਾ ਗਿਆ, ਆਪਣੀ ਮਰਜ਼ੀ ਨਾਲ ਦਰਸ਼ਨ ਦਿੱਤੇ ਸਾਧੂ ਨੂੰ। ਇੱਥੇ ਦੱਸੋ ਕੌਣ ਕੋਈ ਚੀਫ ਮਿਨਿਸਟਰ ਕਿਸੇ ਨੂੰ ਉਡੀਕਦਾ? ਮੁੱਖ ਮੰਤਰੀ ਨੂੰ ਮਿਲਣ ਲਈ ਲੋਕ ਉਡੀਕਾਂ ਕਰਦੇ ਨੇ ਚਾਰ ਚਾਰ ਘੰਟੇ। ਚੀਫ ਮਿਨਿਸਟਰ ਚਾਰ ਘੰਟੇ ਬਾਹਰ ਬੈਠਾ ਰਿਹਾ, ਆਪਣੀ ਮਰਜ਼ੀ ਨਾਲ ਕੁੱਲੀ ਦਾ ਦਰਵਾਜ਼ਾ ਖੁੱਲ੍ਹਿਆ, ਆਪਣੀ ਮਰਜ਼ੀ ਨਾਲ ਬਾਹਰ ਆਏ। ਲੋਕੀ ਦਰਸ਼ਨ ਕਰਨ ਨੂੰ ਲਾਈਨਾਂ ਲਾ ਕੇ ਖਲੋ ਜਾਂਦੇ ਸੀ।
ਕਿ ਮਹਾਂਪੁਰਸ਼ਾਂ ਨੇ ਬਾਹਰ ਕਦੋਂ ਆਉਣਾ। ਕਿਉਂ ਭਾਈ? ਬੰਦਗੀ ਹੈ। ਔਰ ਉਹਨਾਂ ਸਾਧੂਆਂ ਨੇ ਹੱਥਾਂ ਨਾਲ ਨਹੀਂ ਕਿਸੇ ਨੂੰ ਕੋਈ ਦਿੱਤਾ, ਕਿਸੇ ਵੱਲ ਨਜ਼ਰ ਭਰ ਕੇ ਵੇਖ ਲਿਆ, ਅੱਖ ਨਾਲ ਹੀ ਬਹੁਤ ਕੁਝ ਦੇ ਦਿੱਤਾ। ਸੰਤ ਹੱਥ ਨਾਲ ਨਹੀਂ ਚੀਜ਼ ਚੁੱਕ ਕੇ ਦਿੰਦਾ, ਉਹ ਅੱਖ ਨਾਲ ਬਹੁਤ ਕੁਝ ਦੇ ਜਾਂਦਾ, ਕਿਉਂਕਿ ਉਹਦੇ ਕੋਲ ਬੰਦਗੀ ਇੰਨੀ ਹੈ। ਔਰ ਸਾਧ ਸੰਗਤ, ਉਹਨਾਂ ਸਾਧੂਆਂ ਦਾ ਇੱਕ ਬੋਲ ਬੰਦੇ ਨੂੰ ਜਨਮ ਮਰਨ ਦੇ ਗੇੜ ਚੋਂ ਕੱਢ ਦਿੰਦਾ। ਇੱਕ ਵਾਰ ਬੜੇ ਪਿਆਰ ਵਿੱਚ ਉਹ ਤੁਰੇ ਜਾਣ ਤੇ ਤਿੰਨ ਚਾਰ ਨਾਲ ਬੰਦੇ ਮੂਹਰੇ ਇੱਕ ਭੁੱਸਰਿਆ ਹੋਇਆ ਸਾਹਨ ਆ ਗਿਆ। ਤੋ ਸੇਵਾਦਾਰ ਕਹਿੰਦੇ ਬਾਬਾ ਜੀ ਆਪਾਂ ਪਾਸੇ ਹੋ ਜਾਈਏ, ਕਹਿੰਦੇ ਜਾਨਵਰ ਇਹਦਾ ਪਤਾ ਨਹੀਂ ਹੁੰਦਾ। ਕਹਿੰਦੇ ਕੋਈ ਗੱਲ ਨਹੀਂ ਭਾਈ, ਆਪਾਂ ਨੂੰ ਤਾਂ ਮਿਲਣਾ ਹੈ। ਕਹਿੰਦੇ ਮਹਾਰਾਜ ਉਹ ਭੁੱਸਰਿਆ ਜਿਹਾ ਹੋਇਆ, ਇਹ ਬਹੁਤ ਖਤਰਨਾਕ ਹੁੰਦੇ। ਕਹਿੰਦੇ ਮਹਾਰਾਜ ਪਤਾ ਨਹੀਂ ਹੁੰਦਾ ਜਾਨਵਰ ਦਾ। ਕਹਿੰਦੇ ਭਾਈ ਤੁਹਾਨੂੰ ਨਹੀਂ ਪਤਾ, ਕੋਈ ਨਹੀਂ ਆਪਾਂ ਨੂੰ ਮਿਲਣ ਆਇਆ। ਤਾਂ ਉਹ ਸਾਹਨ ਜਿਹੜਾ ਭੁਸਰਿਆ ਹੋਇਆ ਸੀ ਉਹ ਕੋਲ ਆ ਕੇ ਸਿਰ ਮਾਰਨ ਲੱਗ ਪਿਆ, ਖਰੂਦ ਕਰਨ ਲੱਗ ਪਿਆ। ਮਹਾਂਪੁਰਸ਼ਾਂ ਆਵਾਜ਼ ਦੇ ਕੇ ਕਿਹਾ, ਕਹਿੰਦੇ ਹਰਵੰਸ ਸਿੰਘ ਇੱਕ ਪਾਣੀ ਦਾ ਗਲਾਸ ਲਿਆ ਕੇ ਇਹਦੇ ਸਿਰ 'ਚ ਪਾ ਦੇ। ਤਾਂ ਪਾਣੀ ਦਾ ਗਲਾਸ ਲਿਆ ਕੇ ਉਹਦੇ ਸਿਰ ਵਿੱਚ ਦੂਰੋਂ ਉਹਨੇ ਡੋਲਤਾ, ਡਰਦੇ ਨੇ ਨੇੜੇ ਵੀ ਨਹੀਂ ਗਿਆ। ਜਦੋਂ ਉਹਦੇ ਸਿਰ 'ਚ ਪਾਣੀ ਪਾਇਆ ਉਹ ਸ਼ਾਂਤ ਹੋ ਗਿਆ। ਤਾਂ ਫਿਰ ਮਹਾਂਪੁਰਸ਼ ਕਿੰਨਾ ਚਿਰ ਕੋਲ ਖੜੇ ਰਹੇ। ਔਰ ਸਾਧ ਸੰਗਤ ਕੋਲ ਖਲੋ ਕੇ ਮਹਾਂਪੁਰਸ਼ਾਂ ਨੇ ਮੂਲ ਮੰਤਰ ਕਿੰਨੀ ਵਾਰ ਪੜ੍ਹਿਆ ਤੇ ਫਿਰ ਮੂਲ ਮੰਤਰ ਪੜ੍ਹਨ ਤੋਂ ਬਾਅਦ ਕਹਿੰਦੇ ਜਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿ ਦਿੱਤਾ ਬਖਸ਼ਿਆ ਗਿਆ ਤੂੰ ਵੀ, ਜਾਂ ਗੁਰੂ ਨਾਨਕ ਨੂੰ ਕਹਿ ਦਿੱਤਾ ਬਖਸ਼ਿਆ ਗਿਆ ਤੂੰ। ਤੇ ਫਿਰ ਉਹ ਮਹਾਂਪੁਰਸ਼ਾਂ ਬਚਨ ਕਿਹਾ, ਕਹਿੰਦੇ ਭਾਈ, ਉਹ ਸੇਵਾਦਾਰ ਪੁੱਛਦੇ ਹਰਵੰਸ ਸਿੰਘ ਹੁਣੀ, ਕਹਿੰਦੇ ਬਾਬਾ ਜੀ ਇਹ ਇਹ ਕੀ ਖੇਡ? ਕਹਿੰਦੇ ਭਾਈ ਕੀ ਦੱਸੀਏ, ਪਿਛਲੇ ਜਨਮ ਦਾ ਪਿੰਡ ਵੀ ਨਾਂ ਲਿਆ ਉਹਨਾਂ ਨੇ। ਕਹਿੰਦੇ ਪਿਛਲੇ ਜਨਮ ਦਾ ਫਲਾਨੇ ਪਿੰਡ ਦੇ ਗੁਰਦੁਆਰੇ ਦਾ ਗ੍ਰੰਥੀ ਸੀ, ਸਾਰੀ ਉਮਰ ਧਾਨ ਖਾਈ ਗਿਆ, ਹੁਣ ਸਾਹਨ ਬਣਿਆ। ਕਹਿੰਦੇ ਮੁਕਤੀ ਮੰਗ ਰਿਹਾ ਸੀ, ਪਰ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਪ੍ਰਕਾਸ਼ ਕਰਦਾ ਸੀ। ਸਾਨੂੰ ਕਹਿੰਦੇ ਡਿਊਟੀ ਲੱਗੀ ਆ, ਇਹਦੀ ਜਾਮਣੀ ਪੈ ਗਈ, ਮੁਕਤ ਹੋ ਗਿਆ। ਮੂਲ ਮੰਤਰ ਪੜ੍ਹ ਕੇ ਮੁਕਤ ਕਰਤਾ। ਸਾਧੂ ਕੋਲ ਇੰਨੀਆਂ ਚੀਜ਼ਾਂ ਹੁੰਦੀਆਂ। ਸਾਧ ਸੰਗਤ ਇਹ ਜੇ ਊਂ ਗੱਲਾਂ ਸੁਣਾਈਏ ਲੋਕ ਕਹਿੰਦੇ ਨਾ ਜੀ ਐਵੇਂ ਹੀ ਮਜ਼ਾਕ ਜਿਹਾ ਬਣ, ਐਂ ਕਿਵੇਂ ਹੋ ਸਕਦਾ ਜੀ, ਐਦਾਂ ਕਿਵੇਂ ਹੋ ਸਕਦਾ? ਤੁਹਾਨੂੰ ਬਹੁਤ ਗੁਰਦੁਆਰੇ ਇਸ ਤਰ੍ਹਾਂ ਦੇ ਇਤਿਹਾਸਕ ਮੈਂ ਦਿਖਾ ਦਾਂਗਾ ਜਿੱਥੇ ਜਾਨਵਰ ਦੀ ਜੂਨ ਵਿੱਚ ਗੁਰੂ ਨੇ ਮੁਕਤ ਕੀਤੇ ਬੰਦੇ, ਜਾਨਵਰ ਦੀ ਜੂਨ ਵਿੱਚ ਰੂਹਾਂ ਮੁਕਤ ਕੀਤੀਆਂ। ਸ਼੍ਰੀ ਹਜ਼ੂਰ ਸਾਹਿਬ ਜਾਓ, ਉੱਥੇ ਇੱਕ ਗੁਰਦੁਆਰਾ ਬਣਿਆ ਹੋਇਆ ਸ਼ਿਕਾਰ ਘਾਟ, ਕਿਹਨੂੰ ਮੁਕਤ ਕੀਤਾ? ਸਹੇ ਨੂੰ। ਤੁਸੀਂ ਜਾਓ ਗੁਰੂ ਕੀ ਬਡਾਲੀ ਸ੍ਰੀ amritsar ਸਾਹਿਬ, ਉੱਥੇ ਅਸਥਾਨ ਬਣਿਆ ਹੋਇਆ ਇੱਕ ਸੂਰ ਦਾ ਸ਼ਿਕਾਰ ਕੀਤਾ ਛੇਵੇਂ ਪਾਤਸ਼ਾਹ ਨੇ।
ਕਿਸਾਨਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਫਸਲਾਂ ਉਝਾੜ ਦਿੰਦਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹ ਸੂਰ ਦਾ ਉਧਾਰ ਕੀਤਾ। ਸਿੱਖਾਂ ਪੁੱਛਿਆ, ਕਹਿੰਦੇ ਮਹਾਰਾਜ ਇਹ ਕੌਣ ਹੈ? ਕਹਿੰਦੇ ਇਹ ਵੀ ਗੁਰੂ ਘਰ ਦਾ ਸੇਵਾਦਾਰ ਰਿਹਾ ਪਿਛਲੇ ਜਨਮ ਦਾ। ਮਹਾਰਾਜ ਸੇਵਾਦਾਰ ਕਿਵੇਂ? ਕਹਿੰਦੇ ਇਹੀ ਉਹ ਮਾਤਾ ਗੰਗਾ ਜੀ ਦਾ ਰੱਥ ਚਲਾ ਕੇ ਲੈ ਕੇ ਗਿਆ ਸੀ ਬਾਬਾ ਬੁੱਢਾ ਸਾਹਿਬ ਕੋਲ, ਜਿੱਥੇ ਵੀੜ ਬਾਬਾ ਬੁੱਢਾ ਸਾਹਿਬ ਹੈ, ਇਹੀ ਉਹ ਮਾਤਾ ਗੰਗਾ ਜੀ ਨੂੰ ਲੈ ਕੇ ਗਿਆ ਸੀ। ਇਹਨੇ ਮੋਹਰਿਓਂ ਜ਼ੁਬਾਨ ਤੋਂ ਇਹ ਗੱਲ ਕਹਿਤੀ ਬਾਬੇ ਬੁੱਢੇ ਨੂੰ, ਕਹਿੰਦੇ ਬਾਬਾ ਬੁੱਢਾ ਤੂੰ ਜੱਟ ਬੂਟ ਦਾ ਜੱਟ ਬੂਟ ਹੀ ਰਿਹਾ, ਮਾਤਾ ਗੰਗਾ ਤੇਰੇ ਲਈ ਇੰਨੀ ਸ਼ਰਧਾ ਨਾਲ ਪ੍ਰਸ਼ਾਦਾ ਲੈ ਕੇ ਆਏ, ਇੱਕ ਛਕ ਲੈਂਦੇ ਤੁਹਾਡਾ ਕੀ ਜਾਂਦਾ? ਉਹ ਕਹਿੰਦੇ ਭਾਈ ਭੁੱਖ ਨਹੀਂ ਹੈ। ਕਹਿੰਦੇ ਇੰਨੀ ਸ਼ਰਧਾ ਨਾਲ ਮਾਤਾ ਪਿਆਰ ਨਾਲ ਪ੍ਰਸ਼ਾਦਾ ਲੈ ਕੇ ਆਏ ਨੇ, ਜੇ ਇੱਕ ਛਕ ਲੈਂਦੇ ਬਾਬਾ ਬੁੱਢਾ ਤੇਰਾ ਕੀ ਜਾਂਦਾ? ਬਾਬੇ ਬੁੱਢੇ ਨੇ ਮੋਹਰਿਓਂ ਫਿਰ ਇੱਕੋ ਗੱਲ ਕਹੀ, ਕਹਿੰਦੇ ਉਹ ਮੋਟੀ ਚਮੜੀ ਵਾਲਿਆ ਤੂੰ ਚੁੱਪ ਰਹਿ, ਤੈਨੂੰ ਨਹੀਂ ਪਤਾ ਕੀ ਗੱਲ ਹੈ। ਔਰ ਸਾਧ ਸੰਗਤ ਜਦੋਂ ਬਾਬਾ ਬੁੱਢਾ ਸਾਹਿਬ ਦੇ ਬਚਨਾਂ ਨਾਲ ਅਰਦਾਸ ਨਾਲ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਗੁੱਝੀ ਛੰਨੀ ਨਾਹੀ ਬਾਤ ਗੁਰੂ ਨਾਨਕ ਤੁਠਾ ਕੀਨੀ ਦਾਤ, ਉਦੋਂ ਪੰਚਮ ਪਾਤਸ਼ਾਹ ਨੇ ਵਡਿਆਈ ਕੀਤੀ, ਪ੍ਰਗਟ ਕਰਤੀ ਸੰਗਤ ਵਿੱਚ। ਉਦੋਂ ਉਹ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਬਾਬੇ ਬੁੱਢੇ ਨੇ ਆਹ ਬਚਨ ਕਿਹਾ ਸੀ। ਪੰਚਮ ਪਾਤਸ਼ਾਹ ਕਹਿੰਦੇ ਭਾਈ ਇੱਕ ਜਨਮ ਤਾਂ ਮੋਟੀ ਚਮੜੀ ਦਾ ਲੈਣਾ ਹੀ ਪੈਣਾ, ਉਦੋਂ ਫਿਰ ਮੁਕਤ ਕਰਾਂਗੇ। ਉਹ ਮੋਟੀ ਚਮੜੀ ਦਾ ਜਨਮ ਸੂਰ ਦੀ ਜੂਨ ਵਿੱਚ ਉਹਦਾ ਹੋਇਆ ਔਰ ਛੇਵੇਂ ਪਾਤਸ਼ਾਹ ਨੇ ਉਧਾਰ ਕੀਤਾ। ਅੱਜ ਉੱਥੇ ਗੁਰੂ ਕੀ ਵਡਾਲੀ ਅਸਥਾਨ ਬਣਿਆ। ਹੋਰ ਮੈਂ ਤੁਹਾਨੂੰ ਕਈ ਅਸਥਾਨ, ਮਾਲਵੇ ਵਿੱਚ ਜਾਓ, ਇੱਕ ਗੁਰਦੁਆਰਾ ਕੌਣੀ ਸਾਹਿਬ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਾਂ ਦੀ ਜੂਨ ਵਿੱਚ ਲਾਂਗਰੀ ਦਾ ਉਧਾਰ ਕੀਤਾ। ਇੱਕ ਗੁਰਦੁਆਰਾ ਜਾਮਣੀ ਸਾਹਿਬ ਫਿਰੋਜ਼ਪੁਰ, ਐਂਟਰ ਕਰਦੇ ਹਾਂ ਸਾਰ ਦਸਵੇਂ ਪਾਤਸ਼ਾਹ ਦਾ ਸਥਾਨ ਹੈ ਜਿੱਥੇ ਪਾਤਸ਼ਾਹ ਨੇ ਬਾਜ ਕੋਲੋਂ ਤਿੱਤਰ ਦਾ ਉਧਾਰ ਕਰਾਇਆ, ਉਹ ਵੀ ਸਾਖੀ ਪੜ੍ਹ ਲਿਓ। ਤਾਈਓ ਪਾਤਸ਼ਾਹ ਦੀ ਵਡਿਆਈ ਵਿੱਚ ਇਹ ਲਿਖਿਆ ਹੋਇਆ ਹੈ ਕਿ ਬਲਿਹਾਰੀ ਗੁਰ ਆਪਣੇ, ਪੜੋ ਦਿਉਹਾਰੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਮਹਾਰਾਜ ਜਾਨਵਰ ਦੀ ਜੂਨ ਚ ਕੋਈ ਮੁਕਤ ਹੋ ਜਾਂਦਾ? ਕਹਿੰਦੇ ਭਾਈ ਹੋ ਜਾਂਦਾ, ਜੇ ਗੁਰੂ ਦੀ ਨਜ਼ਰ ਹੋ ਜਾਏ, ਜੇ ਕਿਸੇ ਜਪਣ ਵਾਲੇ ਦੀ ਜਾਮਣੀ ਪੈ ਜਾਏ ਫਿਰ ਹੋ ਜਾਂਦਾ। ਜਾਨਵਰ ਦੀ ਜੂਨ ਵਿੱਚ ਵੀ ਉਧਾਰ ਹੁੰਦਾ। ਮੈਨੂੰ ਇੱਕ ਵਾਰ ਕੈਨੇਡਾ ਸਵਾਲ ਕੀਤਾ ਤਰਕ ਵਾਲਿਆਂ ਨੇ, ਚਲੋ ਉਹ ਬਹੁਤ ਵੱਡੀ ਪੋਸਟ ਤੇ ਰਹੇ, ਸਵਾਲ ਕਰਨਾ ਬਣਦਾ ਹੈ, ਵਿਚਾਰ ਕਰਨੀ ਚਾਹੀਦੀ ਹੈ, ਪਰ ਤਕਰਾਰ ਨਹੀਂ ਕਰਨਾ ਚਾਹੀਦਾ। ਅੱਜ ਸਿੱਖਾਂ ਨੂੰ ਵਿਚਾਰ ਕਰਨੀ ਭੁੱਲ ਗਈ ਹੈ, ਤਕਰਾਰ ਵਾਲਾ ਰੌਲਾ ਪੈ ਗਿਆ, ਜਾਂ ਫਿਰ ਜ਼ਿਆਦਾ ਆ ਕਲੇਸ਼ ਬੁੱਕ ਨੇ ਤੁਹਾਡਾ ਸਾਰਾ ਹੀ ਸਮਾਂ ਖਰਾਬ ਕਰਤਾ। ਜਿੰਨਾ ਕਲੇਸ਼ ਸਿੱਖਾਂ ਨੇ ਫੇਸਬੁੱਕ ਤੇ ਪਾਇਆ ਹੋਇਆ ਉਨਾ ਹੋਰ ਕਿਸੇ ਕੌਮ ਦਾ ਨਹੀਂ ਪਿਆ। ਕਿਉਂਕਿ ਜਿਹੜੇ ਬੰਦੇ ਨੂੰ ਜਪਜੀ ਸਾਹਿਬ ਨਹੀਂ ਆਉਂਦਾ ਨਾ, ਸਵਸਤਾਥ ਬਾਣੀ ਬਰਮਾਓ ਸਤ ਸੁਹਾਣ ਸਦਾ ਮਨ ਚਾਓ, ਇਹ ਵੀ ਅਰਥ ਨਹੀਂ ਆਉਂਦੇ, ਉਹ ਵੀ ਬੰਦੇ ਫੇਸਬੁੱਕਾਂ ਤੇ ਬੋਲ ਰਹੇ।
ਤਾਂ ਚਲੋ ਉਹ ਤਾਂ ਬੰਦੇ ਵਿਦਵਾਨ, ਉਹਨੇ ਮੈਨੂੰ ਸਵਾਲ ਕੀਤਾ, ਕਹਿੰਦੇ ਭਾਈ ਸਾਹਿਬ ਜੀ ਇਹ ਸਹਿ ਦੀ ਜੂਨ ਵਿੱਚ ਮੂਲੇ ਖੱਤਰੀ ਨੂੰ ਜ਼ਰੂਰ ਉਧਾਰ ਕਰਾਉਣਾ ਸੀ। ਮੈਂ ਜੀ ਫੇਰ? ਕਹਿੰਦੇ ਸਾਖੀ ਗਲਤ ਹੈ। ਮੈਂ ਸਾਖੀ ਕਿਉਂ ਗਲਤ ਹੈ ਜੀ? ਉਹ ਕਹਿੰਦੇ ਜੀ ਗੁਰੂ ਨਾਨਕ ਸਾਹਿਬ ਤਾਂ ਪੂਰੇ ਗੁਰੂ ਸੀ, ਉਹ ਮੂਲੇ ਖੱਤਰੀ ਦਾ ਉਦੋਂ ਹੀ ਉਧਾਰ ਕਰ ਦਿੰਦੇ, ਸਹਿ ਦੀ ਜੂਨ 'ਚ ਕਿਉਂ ਪਾਇਆ? ਮੈਂ ਉਹਨਾਂ ਨੂੰ ਕਿਹਾ ਹਾਂ ਜੇ ਵਿਚਾਰ ਕਰ ਰਹੇ ਹੋ ਫਿਰ ਆਪਾਂ ਵਿਚਾਰ ਕਰਾਂਗੇ, ਜੇ ਤੁਸੀਂ ਤਕਰਾਰ ਦੀ ਗੱਲ ਕਹਿੰਦੇ ਹੋ ਫਿਰ ਤਾਂ ਐਡਾ ਵੱਡਾ ਗੁਰਦੁਆਰਾ ਬਣਿਆ ਸ਼ਿਕਾਰ ਘਾਟ, ਉਹਦਾ ਕੀ ਕਰੋਗੇ? ਕਹਿੰਦੇ ਫਿਰ ਗੁਰੂ ਨਾਨਕ ਸਾਹਿਬ ਪੂਰੇ ਨਹੀਂ ਸੀ? ਮੈਂ ਪੂਰੇ ਸੀ। ਕਹਿੰਦੇ ਫਿਰ ਮੂਲੇ ਖੱਤਰੀ ਦਾ ਉਧਾਰ ਕਿਉਂ ਨਹੀਂ ਕੀਤਾ, ਉਹਨੂੰ ਸਹਿ ਦੀ ਜੂਨ 'ਚ ਕਿਉਂ ਪਾਤਾ ਵੀ ਦਸਵੇਂ ਜਾਮੇ 'ਚ ਉਧਾਰ ਕਰਾਂਗੇ? ਮੈਂ ਕਿਹਾ ਗੁਰੂ ਨਾਨਕ ਸਾਹਿਬ ਮਹਾਰਾਜ ਚਾਹੁੰਦੇ ਤਾਂ ਮੂਲੇ ਖੱਤਰੀ ਦਾ ਪਹਿਲੇ ਜਾਮੇ 'ਚ ਉਧਾਰ ਕਰ ਸਕਦੇ ਸੀ। ਪਹਿਲੀ ਗੱਲ ਤਾਂ ਸਾਖੀ ਇਹ ਲਿਖੀ ਹੈ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਣ ਤੱਕ ਜਦੋਂ ਮੂਲੇ ਖੱਤਰੀ ਦੇ ਸੱਪ ਲੜਿਆ, ਉਹ ਮੂਰਛਿਤ ਅਵਸਥਾ ਵਿੱਚ ਚਲਾ ਗਿਆ, ਬੇਹੋਸ਼ ਹੋ ਗਿਆ, ਹੋਸ਼ ਵਿੱਚ ਨਹੀਂ ਸੀ, ਮਾਫੀ ਮੰਗਣ ਦੇ ਯੋਗ ਨਹੀਂ ਰਿਹਾ। ਦੂਜੀ ਗੱਲ, ਪਾਤਸ਼ਾਹ ਚਾਹੁੰਦੇ ਤਾਂ ਪਹਿਲੇ ਜਾਮੇ 'ਚ ਉਧਾਰ ਕਰ ਦਿੰਦੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਸਮਝਾਉਣਾ ਸੀ, ਉਹ ਸਿੱਖੋ ਇਸ ਗੱਲ ਦਾ ਧਿਆਨ ਰੱਖਿਓ, ਗੁਰਾ ਗੁਰੂ ਤਾਂ ਪੂਰਾ ਹੈ, ਉਧਾਰ ਕਰ ਸਕਦਾ ਹੈ, ਪਰ ਜੇ ਸਿੱਖਾਂ ਵਿੱਚ ਹੀ ਕਮੀ ਹੋਵੇ ਗੁਰੂ ਕੀ ਕਰੇ? ਇਹ ਵੀ ਗੁਰੂ ਨੇ ਸਮਝਾਉਣਾ ਸੀ ਨਾ। ਇਸ ਗੱਲ ਦੀ ਵਿਆਖਿਆ ਕਰਨੀ ਸੀ ਕਿ ਕਬੀਰ ਸਾਚਾ ਸਤਿਗੁਰ ਕਿਆ ਕਰੇ। ਪੜੋ ਕਬੀਰ ਸਾਚਾ ਸਤਿਗੁਰ, ਗੁਰੂ ਤਾਂ ਸੱਚਾ ਹੈ ਪਰ ਕੀ ਕਰੇ ਭਾਈ? ਮਹਾਰਾਜ ਕਿਉਂ? ਕਹਿੰਦੇ ਜੋ ਸਿੱਖਾਂ ਮੈਂ ਚੋਕੈ, ਅੰਧੇ ਇਕ ਨਾ ਲੱਗਈ ਜਿਉ ਬਾਂਸ ਵਜਾਈਐ ਫੂਕ। ਭਾਈ ਪੂਰਾ ਗੁਰੂ ਕੀ ਕਰੇ ਜੇ ਸਿੱਖ ਵਿੱਚ ਹੀ ਕਮੀ ਹੋਵੇ? ਸਿੱਖਾ ਜੇ ਤੇਰੇ ਵਿੱਚ ਕਮੀ ਹੈ, ਗੁਰੂ ਕੀ ਕਰ ਸਕਦਾ ਹੁਣ ਤੈਨੂੰ? ਗੁਰੂ ਤਾਂ ਤਾਰਨ ਦੀ ਸਮਰੱਥਾ ਰੱਖਦਾ ਹੈ, ਸਾਨੂੰ ਸਮਝਾਉਣਾ ਸੀ। ਕਹਿਣ ਤੋਂ ਭਾਵ ਹੈ ਇਹ ਗੁਰੂ ਕੋਲ, ਗੁਰੂ ਦੇ ਬਖਸ਼ਿਆਂ ਕੋਲ ਵਡਿਆਈ ਹੈ, ਉਹਨਾਂ ਦੇ ਰਾਹੀਂ ਗੁਰੂ ਵਡਿਆਈ ਦਿੰਦਾ। ਹੁਣ ਅਗਲੀ ਗੱਲ ਸੁਣਿਓ, ਕੀ ਗੁਰੂ ਆਪਣੀ ਪਾਵਰ ਕਿਸੇ ਜਪਣ ਵਾਲੇ ਸਿੱਖ ਨੂੰ ਦੇ ਦਿੰਦਾ?